ਰੱਖੇ ਕਿਤਾਬ ਅੰਦਰ, ਦਿੱਤੇ ਗ਼ੁਲਾਬ ਤੇਰੇ। ਕਵੀ ਪਾਲੀ ਖ਼ਾਦਿਮ। ਰੱਖੇ ਕਿਤਾਬ ਅੰਦਰ, ਦਿੱਤੇ ਗ਼ੁਲਾਬ ਤੇਰੇ, ਪੰਨੇ ਵੀ ਬੋਲਦੇ ਨੇ ਸਦਕੇ ਜਨਾਬ ਤੇਰੇ। ਰੌਸ਼ਨ ਮੇਰਾ ਚੁਫੇਰਾ ਓਸ ਪਲ ਹੀ ਹੋ ਗਿਆ ਸੀ, ਉੱਠਿਆ ਜਦੋਂ ਸੀ ਦਿਲਬਰ ਮੁੱਖ ਤੋਂ ਨਕਾਬ ਤੇਰੇ। ਮੰਗੇ ਨਾ ਹੋਰ ਕੁਝ ਵੀ, ਹਰ ਵਾਰ ਜਾਨ ਹੀ ਮੰਗੇ, ਮੰਗੇ ਨਾ ਹੋਰ ਕੁਝ ਵੀ, ਹਰ ਵਾਰ ਜਾਨ ਮੰਗੇ, ਮੈਂ ਜਾਨ ਵਾਰ ਦੇਵਾਂ ਸਦਕੇ ਸ਼ਬਾਬ ਤੇਰੇ। ਮੈਂ ਤਾਲ ਦਾ ਹਾਂ ਪੱਕਾ, ਮੈਨੂੰ ਤੂੰ ਅਜ਼ਮਾ ਲੈ, ਮੈਂ ਤਾਲ ਦਾ ਹਾਂ ਪੱਕਾ, ਮੈਨੂੰ ਤੂੰ ਅਜ਼ਮਾ ਲੈ, ਪੈਰਾਂ 'ਚ ਕੱਚ ਮੇਰੇ, ਮੋਢੇ ਰਬਾਬ ਤੇਰੇ। ਫੁੱਲਾਂ ਦੇ ਹੱਥ ਘੱਲੇ ਮੈਂ ਪਿਆਰ ਦੇ ਸੁਨੇਹੇ, ਕੰਡਿਆਂ ਦੇ ਹੱਥ ਆਏ ਤਿੱਖੇ ਜਵਾਬ ਤੇਰੇ। ਇਹ ਦਿਲ ਮੇਰੇ ਦਾ ਅੰਬਰ ਘੁੱਗੀ ਦੇ ਵਾਸਤੇ ਹੈ, ਤੇਰੀ ਉਡਾਨ ਉੱਚੀ, ਹੱਥ ਵਿੱਚ ਉਕਾਬ ਤੇਰੇ। ਹੈ ਸੌ ਤਰ੍ਹਾਂ ਦੀ ਤੇਰੇ ਘਰ ਵਿੱਚ ਸ਼ਰਾਬ ਐ, ਪਰ ਘਰ ਵਿੱਚ ਨਾ ਮੈਨੂੰ ਦਿਸਦੀ ਇੱਕ ਵੀ ਕਿਤਾਬ ਤੇਰੇ। ਰੱਖੇ ਕਿਤਾਬ ਅੰਦਰ, ਦਿੱਤੇ ਗ਼ੁਲਾਬ ਤੇਰੇ, ਪੰਨੇ ਵੀ ਬੋਲਦੇ ਨੇ ਸਦਕੇ ਜਨਾਬ ਤੇਰੇ।